ਮਾਰੂ ਮਹੱਲਾ ਚੌਥਾ। ਹਰ ਭਾਉ ਲੱਗਾ ਬੈਰਾਗੀਆ।
ਵੈਰਾਗ ਜਿਨ੍ਹਾਂ ਨੂੰ ਮਹਾਰਾਜ ਸਾਹਿਬ ਨੇ ਬਖਸ਼ਿਆ ਹੈ, ਉਹਨਾਂ ਦੇ ਅੰਦਰ ਪ੍ਰੇਮ ਲੱਗਾ ਹਰੀ ਦੀ ਪ੍ਰਾਪਤੀ ਦਾ।
ਵੱਡ ਭਾਗੀ ਹਰ ਮਨ ਰਾਖ।
ਉਹ ਵੱਡਿਆਂ ਭਾਗਾਂ ਵਾਲੇ ਆ ਜਿਹੜਾ ਹਰੀ 'ਚ ਹਰ ਵਕਤ ਮਨ ਨੂੰ ਰੱਖੀ ਰੱਖਦੇ ਹੈ, ਪਰਮੇਸ਼ਰ ਜੋੜੀ ਰੱਖਦੇ ਹੈ ਚਿੱਤ ਨੂੰ।
ਮਿਲ ਸੰਗਤ ਸਰਧਾ ਊਪਜੈ।
ਇਹ ਸਰਦਾ ਜਿਹੜੀ ਮਹਾਰਾਜ ਨੂੰ ਹਰ ਵਕਤ ਚਿੱਤ 'ਚ ਵਸਾਉਣ ਦੀ ਸਾਧ ਸੰਗਤ ਨਾਲ ਮਿਲ ਕੇ ਪੈਦਾ ਹੁੰਦੀ ਹੈ।
ਗੁਰ ਸਬਦੀ ਹਰ ਰਸ ਚਾਖ।
ਸਾਧ ਸੰਗਤ ਕਿਹੜੀ? ਜਿਹੜੇ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਹਰੀ ਦੇ ਰਸ ਨੂੰ ਚੱਖਣ ਵਾਲੇ ਆ, ਤੂੰ ਵੀ ਚੱਖਣਾ ਕਰ, ਧਾਰਨ ਕਰ।
ਸਭ ਮਨ ਤਨ ਹਰਿ, ਸਭ ਮਨ ਤਨ ਹਰਿਆ ਹੋਇਆ।
ਜਿਨ੍ਹਾਂ ਨੇ ਹਰੀ ਦੇ ਰਸ ਨੂੰ ਚੱਖਿਆ ਧਾਰਿਆ, ਉਹਨਾਂ ਦਾ ਮਨ ਵੀ ਤਨ ਵੀ ਸਾਰਾ ਪ੍ਰਫੁੱਲਤ ਹੋ ਗਿਆ, ਹਰਿਆਵਲਤਾ ਸਹਿਤ ਸੁਭਗੁਣਾਂ ਦੀ ਦੇ ਸਹਿਤ ਹੋ ਗਿਆ ਹੈ।
Gurbani ਹਰ ਗੁਣ ਭਾਖ।
ਇਹ ਜਿਹੜੀ ਸਤਿਗੁਰਾਂ ਦੀ ਅੰਮ੍ਰਿਤ ਰੂਪ ਬਾਣੀ ਹੈ, ਇਹ ਹਰੀ ਦੇ ਗੁਣਾਂ ਨੂੰ ਭਾਖ ਉਚਾਰਨ ਕਰਦੀ ਹੈ। ਇਹ Gurbani ਦੁਆਰਾ ਹਰੀ ਦੇ ਗੁਣਾਂ ਨੂੰ ਭਾਖਣ ਕਰ, ਉਚਾਰਨ ਕਰ।
ਮਨ ਪਿਆਰਿਆ ਮਿੱਤਰਾ,
ਹੇ ਮੇਰੇ ਪਿਆਰੇ ਮਨ ਬਾਣੀ ਸਰੀਰ ਦੇ ਸੱਜਣ,
ਹਰ ਹਰ ਨਾਮ ਰਸ ਚਾਖ।
ਇਹ ਜੋ ਹਰ ਹਰ ਪਰਮੇਸ਼ਰ ਦਾ ਨਾਮ ਰਸ ਹੈ, ਇਹਨੂੰ ਧਾਰਨ ਕਰਕੇ ਵੇਖ ਚੱਖ ਲੈ।
ਗੁਰ ਪੂਰੈ ਹਰ ਪਾਇਆ।
ਪੂਰਿਆਂ ਗੁਰਾਂ ਦੁਆਰਾ ਹੀ ਅਕਾਲ ਪੁਰਖ ਹਰੀ ਨੂੰ ਜਿਸ ਕਿਸੇ ਨੂੰ ਪਾਇਆ ਹੈ, ਜਿਨ੍ਹਾਂ ਜਿਨ੍ਹਾਂ ਨੂੰ ਪਾ ਲਿਆ ਉਹਨਾਂ ਦੀ ਇਸ ਲੋਕ 'ਚ ਵੀ ਵਾਹਿਗੁਰੂ ਪਤ ਰੱਖਦਾ ਹੈ, ਪਰਲੋਕ 'ਚ ਵੀ ਉਹਨਾਂ ਦੀ ਇੱਜ਼ਤ ਰੱਖਦਾ ਹੈ, ਵਕਾਰ ਤੇ ਕਾਮ ਆਦਿ ਤੇ ਜਮ ਦੁੱਖ ਨਹੀਂ ਦਿੰਦੇ।
ਹਲਤ ਪਲਤ ਪਤ ਰਾਖ। ਰਹਾਉ ਹਰ ਹਰ ਨਾਮ ਧਿਆਈਐ।
ਪਰਮੇਸ਼ਰ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਉਹਦੇ ਅੰਮ੍ਰਿਤ ਨਾਮ ਨੂੰ ਧਿਆਉਣਾ ਕਰੀਏ।
ਹਰ ਕੀਰਤ ਗੁਰਮੁਖ ਚਾਖ।
ਗੁਰਮੁਖਾਂ ਦੀ ਸੰਗਤ ਕਰਕੇ ਹਰੀ ਦੇ Kirtan ਭਗਤੀ ਦਾ ਰਸ ਚਖਣਾ ਕਰ।
ਤਨ ਧਰਤੀ ਹਰ ਬੀਜੀਐ।
ਇਹ ਸਰੀਰ ਜਿਹੜਾ ਮਨੁੱਖਾਂ ਦੇ ਧਰਤੀ ਹੈ, ਇਹਦੇ 'ਚ ਪਰਮੇਸ਼ਰ ਦੇ ਨਾਮ ਨੂੰ ਕਿਸਾਨ ਬਣ ਕੇ ਬੀਜਣਾ ਕਰੀਏ, ਵਿਚਾਰ ਦੇ ਹਲ ਦੁਆਰਾ ਸਤ ਸੰਤੋਖ ਦੇ ਬਲਦ ਬਣਾ ਕੇ।
ਵਿੱਚ ਸੰਗਤ ਹਰ ਪ੍ਰਭ ਰਾਖ।
ਅਤੇ ਬੇਨਤੀ ਕਰੀਏ, ਰਾਖੀ ਵੀ ਕਰਨ ਦੀ ਲੋੜ ਹੈ ਖੇਤੀ ਬੀਜ ਕੇ, ਹੇ ਮਹਾਰਾਜ ਆਪਦੀ ਸੰਗਤ 'ਚ ਸਾਨੂੰ ਰੱਖੋ। ਇਸ ਪ੍ਰਕਾਰ ਵਿਕਾਰਾਂ ਤੋਂ ਬਚਣ ਵਾਸਤੇ ਰਾਖੀ ਕਰੀਦੀ ਹੈ। ਹੇ ਹਰੀ ਪ੍ਰਭੂ ਆਪਦੀ ਸੰਗਤ 'ਚ ਰੱਖਣਾ ਕਰੋ।
ਅੰਮ੍ਰਿਤ ਹਰ ਹਰ ਨਾਮ ਹੈ।
ਇਹ ਅਮਰ ਕਰਨ ਵਾਲਾ ਅੰਮ੍ਰਿਤ ਨਾਮ ਹਰ ਹਰ ਦਾ ਹੈ।
ਗੁਰ ਪੂਰੈ ਹਰ ਰਸ ਚਾਖ।
ਸਤਿਗੁਰੂ ਪੂਰਿਆਂ ਦੁਆਰਾ ਹਰੀ ਦੇ ਰਸ ਆਨੰਦ ਨੂੰ ਚਖਣਾ ਕਰੋ, ਧਾਰਨ ਕਰੋ।
ਮਨਮੁਖ ਤ੍ਰਿਸ਼ਨਾ ਭਰ ਰਹੇ।
ਜਿਹੜੇ ਮਨਮੁਖ ਲੋਕ ਹੈ, ਆਪਣੇ ਮਨ ਦੇ ਆਖੇ ਲੱਗਣ ਵਾਲੇ, ਉਹ ਤ੍ਰਿਸ਼ਨਾ ਦੀ ਅੱਗ ਵਿੱਚ ਉਹਨਾਂ 'ਚ ਭਾਂਬੜ 'ਚ ਹੀ ਭਰ ਰਹੇ ਹਨ, ਭੱਠ ਵਿੱਚ ਜਿਵੇਂ ਭਰਿਆ ਹੋਵੇ ਅੱਗ 'ਚ।
ਮਨ ਆਸਾ ਦਹਿ ਦਿਸ ਬਹੁ ਲਾਖ।
ਮਨ 'ਚ ਆਸਾ ਲੱਗੀ ਹੈ ਪਦਾਰਥਾਂ ਦੀ, ਦਸੋ ਦਸ਼ਾ ਦੇ ਬਹੁਤ ਸਾਰੇ ਲੱਖਾਂ ਪੁਰਖਾਂ ਨਾਲ ਮਿਲ ਕੇ ਲੱਖਾਂ ਦੀ ਗਿਣਤੀ ਚਾਹੁੰਦੇ ਕਿ ਸਾਡੇ ਪਾਸ ਪਦਾਰਥ ਹੋਵੇ। ਇਉਂ ਬਹੁਤ ਸਾਰੇ ਸਾਧ ਸੰਗਤ ਜੀ, ਉਹ ਜਿਵੇਂ ਲਾਖ ਕਾਲੀ ਹੁੰਦੀ ਹੈ, ਐ ਉਹਨਾਂ ਦੇ ਮਨ ਕਾਲੇ ਹੋਏ ਹੁੰਦੇ ਹੈ। ਸੋ ਸਰੂਪ ਨੂੰ ਕੀ ਲਖਣਾ ਹੈ ਉਹਨਾਂ ਨੇ?
ਬਿਨ ਨਾਵੈ ਧ੍ਰਿਗ ਜੀਵ ਦੇ।
ਬਿਨਾਂ ਨਾਮ ਤੋਂ ਜਿਹੜਾ ਜਿਉਣਾ ਨਾ ਧਿਰਕਾਰ ਯੋਗ ਹੈ।
ਵਿੱਚ ਬਿਸਟਾ ਮਨਮੁਖ ਰਾਖ।
ਉਹਨਾਂ ਮਨਮੁਖਾਂ ਨੂੰ ਮਾਤਾ ਦੇ ਗਰਭ ਰੂਪੀ ਬਿਸ਼ਟਾ 'ਚ, ਨਰਕ ਰੂਪੀ ਬਿਸ਼ਟਾ 'ਚ, ਪ੍ਰਤੱਖ ਮੈਲੇ ਦੇ ਕੀੜੇ ਵਿਸ਼ਾ ਰੂਪੀ ਬਿਸ਼ਟਾ 'ਚ ਰੱਖੇ ਜਾਂਦੇ ਹਨ।
ਕੋਇ ਆਵਹਿ ਜਾਹਿ ਭਵਾਈਐ।
ਉਹ ਆਉਂਦੇ ਆ ਜਨਮ ਧਾਰ ਕੇ, ਫਿਰ ਮਰ ਕੇ ਜਾਂਦੇ ਆ, ਜੂਨਾਂ 'ਚ ਪੁਆਏ ਜਾਂਦੇ ਹਨ।
ਬਹੁ ਜੋਨੀ ਦੁਰਗੰਧ ਭਾਖ।
ਬਾਹਲੀਆਂ ਜੂਨਾਂ 'ਚ ਪੈਂਦੇ ਜਿਹੜੇ ਦੁਰਗੰਧੀ ਵਿਸ਼ਿਆਂ ਨੂੰ ਭਾਖ ਖਾਂਦੇ ਐ, ਭਖਦੇ ਐ, ਵਿਸ਼ੇ ਖਾਣ 'ਚ ਲੱਗੇ ਰਹਿੰਦੇ। ਕਾਂ ਜਿਵੇਂ ਕਾਂ ਕਪੂਰ ਨਾਲ ਚੱਖੀ ਦੁਰਗੰਧ ਸੁਖਾਵੈ, ਮੁਸ਼ਕ ਕਪੂਰ ਦੀਆਂ ਟਿੱਕੀਆਂ ਕਾਂ ਨੂੰ ਚੰਗੀਆਂ ਲੱਗਦੀਆਂ, ਦੁਰਗੰਧੀ ਚੰਗੀ ਲੱਗਦੀ ਹੈ। ਇਉਂ ਜਿਹੜੇ ਵਿਸ਼ਿਆਂ ਨੂੰ ਹਰ ਵਕਤ ਭਾਖਦੇ, ਉਚਾਰਦੇ ਰਹਿੰਦੇ ਵਿਸ਼ੇ ਦੀਆਂ ਗੱਲਾਂ ਹੀ ਅਤੇ ਖਾਂਦੇ ਰਹਿੰਦੇ ਹੈ। ਉਹ ਇਸ ਪ੍ਰਕਾਰ ਦੀ ਹਾਲਤ ਵਿਸ਼ਟਾ 'ਚ ਹੀ ਮਨਮੁਖ ਰੱਖੇ ਜਾਂਦੇ ਕੀੜੇ ਬਣਾ ਕੇ।
ਤਰਾਹਿ ਤਰਾਹਿ ਸਰਣਾਗਤੀ।
ਰੱਖਿਆ ਕਰੋ ਮਹਾਰਾਜ, ਰੱਖਿਆ ਕਰੋ। ਪਾਹੀ ਮੈਂ ਆਪਦੀ ਸ਼ਰਨ ਹਾਂ, ਆਪਦੀ ਸ਼ਰਨ ਹਾਂ ਮਨ ਬਾਣੀ ਸਰੀਰ ਕਰਕੇ।
ਹਰ ਦਇਆ ਧਾਰ ਪ੍ਰਭ ਰਾਖ।
ਹੇ ਹਰੀ, ਜਿਵੇਂ ਦਇਆ ਧਾਰ ਕੇ ਆਪਦੇ ਸੇਵਕਾਂ ਦੀ ਰੱਖਿਆ ਕੀਤੀ ਚਹਾਂ ਯੁੱਗਾਂ 'ਚ, ਐਵੇਂ ਹੇ ਪ੍ਰਭੂ ਰਾਖੇ ਸਾਡੀ ਰੱਖਿਆ ਕਰ।
ਸੰਤ ਸੰਗਤ ਮੇਲਾਪ ਕਰ।
ਆਪਦੇ ਸੰਤ ਜਿਨ੍ਹਾਂ ਨੂੰ ਸਾਸ ਗਰਾਸ ਨਹੀਂ ਵਿਸਰਦਾ, ਉਹਨਾਂ ਦੇ ਨਾਲ ਮਹਾਰਾਜ ਸਾਡਾ ਮਿਲਾਪ ਕਰੋ।
ਹਰ ਨਾਮ ਮਿਲੈ ਪਤ ਸਾਖ।
ਹੇ ਕਰਤਾਰ, ਆਪਦਾ ਨਾਮ ਮਿਲੇ ਜਿਹੜਾ ਇਸ ਲੋਕ 'ਚ ਵੀ ਪਤ ਰੱਖਣ ਵਾਲਾ ਵਿਸ਼ਿਆਂ ਤੋਂ ਤੇ ਪਰਲੋਕ 'ਚ ਵੀ ਸਾਖ ਉਗਾਹੀ ਦੇਣ ਵਾਲਾ ਹੈ। ਇਸ ਪ੍ਰਕਾਰ ਹੇ ਹਰੀਪਤੀ ਪਰਮੇਸ਼ਰ, ਆਪਦਾ ਨਾਮ ਮਿਲੇ ਸਦਾ ਸਦਾ ਸਾਖ ਉਗਾਹੀ ਦੇਣ ਵਾਲਾ ਜੋ ਹੈ।
ਹਰ ਹਰ ਨਾਮ ਧਨ ਪਾਇਆ।
ਜਿਨ੍ਹਾਂ ਨੇ ਹੇ ਪਰਮੇਸ਼ਰ ਆਪਦੇ ਹਰ ਹਰ ਨਾਮ ਰੂਪੀ ਧਨ ਨੂੰ ਪਾਇਆ ਹੈ,
ਜਨ ਨਾਨਕ ਗੁਰਮਤਿ ਭਾਖ।
ਉਹਨਾਂ ਨੂੰ ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਗੁਰਮਤਿ ਵਾਲੇ ਕਹੀਦਾ ਹੈ। ਬਾਕੀ ਗੁਰਮਤਿ ਵਾਲੇ ਨਹੀਂ, ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਧਨ ਨੂੰ ਪਾਇਆ ਹੈ, ਉਹ ਗੁਰਮਤਿ ਦੁਆਰਾ ਅੰਤਰਜਾਮੀ ਨੂੰ ਹਰ ਵਕਤ ਉਚਾਰਦੇ ਰਹਿੰਦੇ ਹਨ।
ਮਾਰੂ ਮਹੱਲਾ ਚੌਥਾ ਘਰ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਹਰ ਭਗਤ ਭਰੇ ਭੰਡਾਰਾ।
ਸ੍ਰੀ ਗੁਰੂ ਰਾਮਦਾਸ ਸਾਹਿਬ ਫੇਰ ਕਿਰਪਾ ਕਰਕੇ ਫਰਮਾਉਂਦੇ ਹਨ, ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਹੇ ਭਾਈ, ਸਤਿਗੁਰੂ ਸਾਹਿਬ ਜੀ ਤਾਂ ਹਰ ਹਰ ਪਰਮੇਸ਼ਰ ਦੀ ਭਗਤੀ ਦੇ ਭੰਡਾਰੇ ਹਨ ਭਰੇ ਹੋਏ। ਗੁਰੂ ਮਹਾਰਾਜ ਸਾਹਿਬ ਤਾਂ ਖਜ਼ਾਨੇ ਹਨ ਭਗਤੀ
ਗੁਰਮੁਖ ਰਾਮ ਕਰੇ ਨਿਸਤਾਰਾ।
ਜਿਹੜੇ ਗੁਰਮੁਖ ਗੁਰਾਂ ਦੁਆਰਾ ਰਾਮ ਦਾ ਨਾਮ ਜਪਦੇ ਹੈ, ਉਹਨਾਂ ਦਾ ਨਿਸਤਾਰਾ ਤਾਰਨਾ ਕਰਦੇ ਆ ਸੰਸਾਰ ਤੋਂ।
ਜਿਸ ਨੂੰ ਕਿਰਪਾ ਕਰੇ ਮੇਰਾ ਸੁਆਮੀ,
ਜਿਨ੍ਹਾਂ ਦੇ ਉੱਤੇ ਮੇਰਾ ਮਾਲਕ ਅਕਾਲ ਪੁਰਖ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰ ਦਿੰਦਾ ਹੈ,
ਸੋ ਹਰ ਕੇ ਗੁਣ ਗਾਵੈ ਜੀਉ।
ਉਹ ਭਾਈ ਹਰੀ ਕਰਤਾਰ ਦੇ ਗੁਣਾਂ ਨੂੰ ਗਾਉਂਦੇ ਹਨ। ਹੇ ਪਿਆਰੇ ਜੀ,
ਹਰ ਹਰ ਕਿਰਪਾ ਕਰੇ ਬਨ ਵਾਲੀ,
ਹਰ ਹਰ ਜੋ ਪਰਮੇਸ਼ਰ ਸਭ ਨੂੰ ਹਰੇ ਭਰੇ ਕਰਨ ਵਾਲਾ ਹੈ, ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਕਰਦਾ ਉਹ ਸੰਸਾਰ ਬਾਗ ਦਾ ਵਾਲੀ ਹੈ।
ਹਰ ਹਿਰਦੈ ਸਦਾ ਸਦਾ ਸਮਾਲੀ।
ਉਸ ਪਰਮੇਸ਼ਰ ਨੂੰ ਹਿਰਦੇ ਵਿੱਚ ਜਾਣ ਕੇ ਨਿਸ਼ਚੇ ਨਾਲ ਸਦਾ ਸਦਾ ਯਾਦ ਕਰੀਏ।
ਹਰ ਹਰ ਨਾਮ ਜਪੋ ਮੇਰੇ ਜੀਅੜੇ,
ਹੇ ਮੇਰੇ ਹਿਰਦੇ ਜੀਵ, ਪਰਮੇਸ਼ਰ ਦੇ ਨਾਮ ਨੂੰ ਜੋ ਹਰੀ ਪਾਪਾਂ ਨੂੰ ਹਰਨ ਵਾਲਾ ਹੈ ਅਤੇ ਹਰੇਕ ਦੋਸ਼ਾਂ ਨੂੰ ਹਰ ਕੇ ਸਰਵਣ ਦੇ ਦੋਸ਼, ਮੰਨਣ ਦੇ ਦੋਸ਼, ਨਿਧਿਆਸੇ ਦੇ ਦੋਸ਼ਾਂ ਨੂੰ ਹਰਨ ਵਾਲਾ ਹੈ, ਉਸ ਨਾਮ ਨੂੰ ਜਾਪੋ।
ਜਪ ਹਰ ਹਰ ਨਾਮ ਛਡਾਵੈ ਜੀਉ।
ਜਿਹੜੇ ਭਾਈ ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ ਮਹਾਰਾਜ ਨਾਮ ਨੂੰ ਜਪਦੇ ਹੈ, ਉਹਨਾਂ ਨੂੰ ਮਹਾਰਾਜ ਦਾ ਨਾਮ ਛੁਡਾ ਲੈਂਦਾ ਹੈ। ਹਿਰਦੇ ਜਾਣਨਾ ਕਰੋ ਹੇ ਪਿਆਰੇ ਜੀ।
ਰਹਾਉ ਸੁਖ ਸਾਗਰ ਅੰਮ੍ਰਿਤ ਹਰ ਨਾਉ।
ਸੁੱਖਾਂ ਦਾ ਤਾਂ ਸਮੁੰਦਰ ਹੈ ਤੇ ਅਮਰ ਕਰਨ ਵਾਲਾ ਅੰਮ੍ਰਿਤ ਰੂਪ ਹੈ ਕਰਤਾਰ ਦਾ ਜੋ ਨਾਮ ਹੈ।
ਮੰਗਤ ਜਨ ਜਾਚੈ ਹਰ ਦੇਹੁ ਪਸਾਉ।
ਮਹਾਰਾਜ ਦੇ ਪਾਸ ਜਾਚਕ ਬਣ ਕੇ ਹਮ ਭੀਖ ਭਿਖਾਰੀ ਤੇਰੇ ਤੂੰ ਨਿਜ ਪਦ ਹੈ ਦਾਤਾ, ਇਉਂ ਮੰਗਤੇ ਜਨ ਮੰਗਤੇ ਬਣ ਕੇ ਜਨ ਹੇ ਭਗਤ ਜਨੋ ਮੰਗੋ ਜਾਚਨਾ ਕਰੀਏ, ਭਗਤਾਂ ਦੀ ਸੰਗਤ ਵਿੱਚ ਜਾਚਕ ਬਣ ਕੇ ਮੰਗਣਾ ਕਰੀਏ ਤੇ ਬੇਨਤੀ ਇਉਂ ਕਰੀਏ, ਹੇ ਹਰੀ ਪਸਾਉ ਦਾਤ ਕਰ ਦਿਓ, ਆਪਦੇ ਸਰੂਪ ਦੀ ਸੁਖਿਆਤਤਾ ਹੋਵੇ, ਪਸਾਉ ਕਰੋ, ਇਹ ਪਸੀਜਣਾ ਕਰੋ, ਪਸੀਜ ਕੇ ਦਾਤ ਕਰੋ ਸਾਡੇ ਤਾਈਂ।
ਹਰ ਦੇਹੁ ਪਸਾਉ। ਹਰ ਸਤ ਸਤ ਸਦਾ ਹਰ ਸਤ।
ਹੇ ਹਰੀ, ਸਤਯੁਗ 'ਚ ਵੀ ਸਤ ਸਰੂਪ ਸੀ ਤੁਸੀਂ, ਤ੍ਰੇਤੇ 'ਚ ਵੀ ਸਤ ਸਰੂਪ ਸੀ ਅਤੇ ਦੁਆਪਰ 'ਚ ਵੀ ਸਤ ਸਰੂਪ ਸੀ, ਹੁਣ ਵੀ ਮਹਾਰਾਜ ਕਲਯੁਗ 'ਚ ਵੀ ਸਤ ਸਰੂਪ ਹੈ, ਆਦਿ ਵਿੱਚ ਵੀ ਸਤ ਸਰੂਪ ਸੀ, ਮੱਧ ਵਿੱਚ ਵੀ ਸਤ ਸਰੂਪ ਹੈ, ਅੰਤ ਨੂੰ ਵੀ ਸਤ ਸਰੂਪ ਹੋਵੇਗਾ। ਚਾਰ ਖਾਣੀਆਂ 'ਚ ਵੀ ਹਰੀ ਸਤ ਸਰੂਪ ਹੈ, ਅੰਡਜ ਖਾਣੀ 'ਚ ਵੀ ਸਤ ਸਰੂਪ ਹੈ, ਜੇਰਜ ਖਾਣੀ 'ਚ ਵੀ ਸਤ ਸਰੂਪ ਹੈ ਅਤੇ ਉਤਭੁਜ ਖਾਣੀ 'ਚ ਵੀ ਸਤ ਸਰੂਪ ਹੈ। ਇਸੇ ਪ੍ਰਕਾਰ ਸੱਚੇ ਪਾਤਸ਼ਾਹ ਸੇਤਜ ਖਾਣੀ 'ਚ ਵੀ ਸਦਾ ਸਤ ਸਰੂਪ ਹੈ। ਅਤੇ ਹਰੀ ਜਿਨ੍ਹਾਂ ਨੇ ਸਤ ਸੰਗਤ ਦੇ ਵਿੱਚ ਮਿਲ ਕੇ ਹਰੀ ਤੇਰੇ ਸਤਨਾਮ 'ਤੇ ਨਿਸ਼ਚਾ ਕੀਤਾ ਹੈ, ਉਹ ਹਰੀ ਤੇਰੇ ਸਤ ਸਰੂਪ ਨੂੰ ਪ੍ਰਾਪਤ ਹੋ ਕੇ ਸਤ ਸਰੂਪ ਹੀ ਹੋ ਗਏ ਹਨ।
ਹਰ ਸਤ ਮੇਰੇ ਮਨ ਭਾਵੈ ਜੀਉ।
ਹੇ ਹਰੀ, ਐਸਾ ਸਤ ਸਰੂਪ ਤੂੰ ਹੈ, ਸਾਡੇ ਮਨ 'ਚ ਭਾਵ ਹੈ ਜੀ ਭਾਵਨਾ ਹੈ। ਹੇ ਪਰਮੇਸ਼ਰ,
ਨਵੇ ਛਿਦਰ ਸਰਵਹਿ ਅਪਵਿੱਤਰਾ।
ਇਹ ਜਿਹੜਾ ਸਰੀਰ ਹੈ, ਇਹਦੇ 'ਚ 9 ਗੋਲਕਾਂ ਹੋਣਗੀਆਂ, 9 ਛੇਕ ਹੋਣਗੇ। ਇਹਨਾਂ ਛੇਕਾਂ ਦੇ ਵਿੱਚ ਕਿਸੇ ਵਿੱਚ ਗਿੱਡ ਨਿਕਲਦੀ ਹੈ, ਨਾਸਾਂ 'ਚੋਂ ਮੈਲ ਨਿਕਲਦੀ ਹੈ। ਇਸੇ ਪ੍ਰਕਾਰ ਨਵਾਂ ਗੋਲਕਾਂ ਦੇ ਵਿੱਚੋਂ ਨਵੇਂ ਛਿੱਦਰ ਸਰਬਦੇ ਰਹਿੰਦੇ ਹਨ। ਇਹਨਾਂ ਦੇ ਵਿੱਚੋਂ ਮੈਲ ਪਿਸ਼ਾਬ ਆਦਿਕ ਨਿਕਲਦਾ ਰਹਿੰਦਾ, ਅਪਵਿੱਤਰ ਚੀਜ਼ਾਂ ਨਿਕਲਦੀਆਂ ਰਹਿੰਦੀਆਂ ਹਨ।
ਬੋਲ ਹਰ ਨਾਮ ਪਵਿੱਤਰ ਸਭ ਕੀਤਾ।
ਇਹ ਸ਼ੁੱਧ ਨਹੀਂ ਹੋ ਸਕਦੇ। ਜੇ ਮਿੱਟੀ ਨੂੰ ਪਾਣੀ ਪਾ ਕੇ ਖਾਰੀ, ਇਹ ਪਾਣੀ ਹੋਰ ਪੈਂਦਾ ਰਹਿੰਦਾ ਹੈ। ਪਰਮੇਸ਼ਰ ਦਾ ਨਾਮ ਬੋਲ ਕੇ ਮਹਾਰਾਜ ਸਾਹਿਬ ਕਹਿੰਦੇ ਹੈ, ਇਹਨਾਂ ਸਾਰੀਆਂ ਗੋਲਕਾਂ ਨੂੰ ਪਵਿੱਤਰ ਕਰ ਲਈਦਾ ਹੈ। ਇਸ ਪ੍ਰਕਾਰ ਕਰੀਏ ਅੰਮ੍ਰਿਤ ਨਾਮ ਨੂੰ ਜਪ ਕੇ।
ਜੇ ਹਰ ਸੋ ਪ੍ਰਸੰਨ ਹੋਵੈ ਮੇਰਾ ਸੁਆਮੀ,
ਜੇ ਹਰੀ ਭਲੀ ਪ੍ਰਕਾਰ ਪ੍ਰਸੰਨ ਹੋਵੇ ਨਾ ਮੇਰਾ ਮਾਲਕ,
ਹਰ ਸਿਮਰਤ ਮਲ ਲਹਿ ਜਾਵੈ ਜੀਉ।
ਮਹਾਰਾਜ ਦਾ Simran ਕਰਦੇ ਹਿਰਦੇ ਦੀ ਵੀ ਮੈਲ ਲਹਿ ਜਾਂਦੀ ਹੈ। ਜਿਹੜੀ ਮਲ ਵਖੇਵਾ ਵਰਨ ਆਦਿਕ ਮੈਲ ਹੈ, ਉਹ ਵੀ ਮਹਾਰਾਜ Simran ਕਰਕੇ ਮਿਟ ਜਾਂਦੀ ਹੈ। ਇਹ ਪਿਆਰੇ ਜੀ,
ਮਾਇਆ ਮੋਹ ਬਿਖਮ ਹੈ ਭਾਰੀ,
ਇਹ ਮਾਇਆ ਦਾ ਮੋਹ ਆ ਜਿਹੜਾ ਬੜਾ ਕਠਿਨ ਹੈ ਤਰਨਾ, ਬਹੁਤ ਔਖਾ ਹੈ, ਭਾਰੀ ਕਠਿਨ ਹੈ।
ਕਿਉ ਤਰੀਐ ਦੁੱਤਰ ਸੰਸਾਰੀ।
ਜਿੰਨਾ ਚਿਰ ਮਾਇਆ ਦਾ ਮੋਹ ਕਠਿਨ ਲੱਗਾ ਹੋਇਆ ਹੈ, ਓਨਾ ਚਿਰ ਭਾਈ ਦੁੱਤਰ ਕਠਿਨ ਜੋ ਸੰਸਾਰ ਹੈ, ਇਹ ਤੋਂ ਹੇ ਸੰਸਾਰੀ ਜੀਵੋ ਕਿਵੇਂ ਤਰੋਗੇ? ਬੜਾ ਕਠਿਨ ਤਰਨਾ, ਭਾਰਾ ਔਖਾ ਹੈ।
ਸਤਿਗੁਰ ਬੋਹਿਥ ਦੇ ਪ੍ਰਭ ਸਾਚਾ,
ਇੱਕੋ ਹੀ ਉਪਾਅ ਸੰਸਾਰ ਸਮੁੰਦਰ ਤੋਂ ਪਾਰ ਹੋਣ ਵਾਸਤੇ, ਸੱਚਾ ਨਾਮ ਰੂਪੀ ਜਹਾਜ਼ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ ਦੇਣ।
ਜਪ ਹਰ ਹਰ ਪਾਰ ਲੰਘਾਵੈ ਜੀਉ।
ਜਿਹੜਾ ਹਰ ਹਰ ਦਾ ਜਪਣਾ, ਇਹ ਸਵਾਰ ਹੋਣਾ ਹੈ, ਭਾਣੇ ਵੀ ਚੱਲਣਾ ਜਿਹੜਾ ਗੁਰਾਂ ਦੇ 'ਚ। ਇਉਂ ਮਹਾਰਾਜ ਸੰਸਾਰ ਸਮੁੰਦਰ ਤੋਂ ਮੁਕਤ ਰੂਪੀ ਕਿਨਾਰੇ ਤੇ ਪਾਰ ਲੰਘਾ ਦਿੰਦੇ ਹਨ, ਇੱਧਰੋਂ ਬਰਾਗ ਰੂਪੀ ਕਿਨਾਰੇ ਤੇ ਚੜ੍ਹਾ ਕੇ।
ਤੂੰ ਸਰਬੱਤਰ ਤੇਰਾ ਸਭ ਕੋਈ,
ਬੇਨਤੀ ਕਰੋ ਮਹਾਰਾਜ, ਤੂੰ ਸਰਬੱਤਰ, ਤੂੰ ਸਾਰਿਆਂ 'ਚ ਅੱਤਰ, ਜਿਹੜਾ ਇਹ ਨੇਤਰਾਂ ਦਾ ਵਿਸ਼ਾ ਸੰਸਾਰ ਹੈ, ਇਹ ਸਾਰਿਆਂ ਨੂੰ ਤੂੰ ਰਚਿਆ ਹੈ, ਤੂੰ ਇਹ ਸਾਰਿਆਂ ਰੂਪਾਂ ਵਿੱਚ ਹੈ, ਸਾਰੇ ਤੇਰੇ ਵਿੱਚ ਅਧਿਅਸਤ ਰੂਪ ਹਨ, ਤੇ ਤੂੰ ਮਹਾਰਾਜ ਤੇਰਾ ਸਭ ਕੋਈ, ਤੇਰੇ ਵਿੱਚ ਸਾਰੇ ਕਲਪਿਤ ਰੂਪ ਹੈ ਅਤੇ ਤੂੰ ਸਾਰਿਆਂ ਦਾ ਅਧਿਸ਼ਠਾਨ ਸਰੂਪ ਆਸਰਾ ਰੂਪ ਹੈ, ਸਭ ਕੋਈ ਆਪਕਾ ਹੈ।
ਜੋ ਤੂੰ ਕਰਹਿ ਸੋਈ ਪ੍ਰਭ ਹੋਈ।
ਹੇ ਸਮਰੱਥ, ਸਨਮੁਖ ਚਿੱਤ ਨੂੰ ਜੋੜ ਕੇ ਕਹੋ, ਆਪ ਸਰਬ ਕਲਾ ਸਮਰੱਥ ਹੋ, ਜੋ ਤੁਸੀਂ ਮਹਾਰਾਜ ਕਰਨਾ ਚਾਹੋ ਉਹ ਹੁੰਦਾ ਹੈ।
ਜਨ ਨਾਨਕ ਗੁਣ ਗਾਵੈ ਬੇਚਾਰਾ।
ਹੇ ਮਹਾਰਾਜ, ਸਾਡੇ ਤੇ ਕਿਰਪਾ ਕਰੋ, ਮੈਂ ਵਿਚਾਰਾ ਗਰੀਬ, ਸਤਿਗੁਰੂ ਜੀ ਜਾ ਜਾ ਪਾਉਂ ਦੱਸਦੇ ਆਪਦੇ ਗੁਣ ਗਾਉਂਦਾ ਰਹਾਂ
ਹਰ ਭਾਵੈ
ਹਰ ਥਾਂ।
ਹਰ ਥਾਇ ਪਾਵੈ ਜੀਉ।
ਜੇ ਹਰੀ ਅਕਾਲ ਪੁਰਖ ਆਪ ਨੂੰ ਭਾ ਜਾਵੇ, ਸਾਡਾ ਕੀਤਾ ਹੋਇਆ ਗੁਣਾਂ ਦੇ ਗਾਉਣ ਰੂਪ Simran, ਇਹ ਆਪ ਦੇ ਥਾਂ ਨੂੰ ਪਾ ਲਈਏ, ਲੇਖੇ 'ਚ ਪੈ ਜਾਈਏ ਸੱਚੇ ਪਾਤਸ਼ਾਹ। ਜੇ ਆਪ ਨੂੰ ਭਾਵੇ ਤਾਂ ਆਪਦੇ ਸਰੂਪ ਰੂਪੀ ਥਾਂ ਨੂੰ ਪਾ ਲਈਏ ਜੀ।